ਅਸੀਂ ਹੁਣ ਸਰ ਇਹ ਕਿਹਾ ਸੀ ਵੀ ਸਲੂਨ ਖੋਲ੍ਹਿਆ ਤੇ ਅਰਦਾਸ ਕਰਾਉਣੀ ਹੈ ਬਾਬਾ ਵੀ ਦੱਸੋ।
ਦੱਸੋ ਜੀ। ਦੱਸੋ ਹੁਣ, ਦੱਸੋ, ਤੁਹਾਡੇ ਮੂੰਹ ਤੇ ਭੈਣ ਕਹਿ ਰਹੀ ਆ।
ਦੇਖੋ ਨਾ, ਮੈਂ ਤਾਂ ਪੜ੍ਹਿਆ, ਦੇਖੋ, ਮੈਂ ਤਾਂ ਇੱਥੇ ਪੜ੍ਹਿਆ।
ਅਸੀਂ ਐਂ ਨਹੀਂ ਪਤਾ।
ਦੇਖੋ, ਤੁਸੀਂ ਪੜ੍ਹੇ ਨਹੀਂ, ਤੁਸੀਂ ਪੜ੍ਹੇ ਨਹੀਂ ਗੇ, ਤੁਹਾਨੂੰ ਸੁਣਦਾ ਤਾਂ ਹੈ, ਅੱਖਾਂ ਤਾਂ ਚੱਲਦੀਆਂ।
ਬਾਕੀ ਸਾਨੂੰ ਐ ਨਹੀਂ ਪਤਾ ਬਾਬੇ ਨੂੰ ਸਮਝ ਆਈ ਕਿ ਨਹੀਂ ਆਈ, ਇਸ ਗੱਲ ਦੇ ਬਾਰੇ ਕੁਝ ਨਹੀਂ ਕਹਿ
ਅਰਦਾਸ ਕਿਵੇਂ ਕੀਤੀ ਅਰਦਾਸ ਕਿਵੇਂ ਕੀਤੀ ਹੈ?
ਦੂਜੀ ਗੱਲ ਸਾਨੂੰ ਇਹ ਵੀ ਦੱਸੋ ਬਈ।
ਦੂਜੀ ਗੱਲ ਇਹ ਸੀ, ਅਸੀਂ ਐ ਕਿਹਾ, ਅਸੀਂ ਐ ਵੀ ਕਿਹਾ ਬਈ ਅਸੀਂ ਗੱਡੀ ਕਰਾ ਕੇ ਆਪਾਂ ਗੱਡੀ ਤੇ ਲੈ ਜਾਂਦੇ। ਬਾਬਾ ਕਹਿੰਦਾ ਵੀ ਉੱਥੇ ਚਾਲ ਨਹੀਂ ਲਾਉਣੀ ਪਊਗੀ ਤੇ ਆਪਾਂ ਪੀੜ੍ਹੀ ਸਾਰੀ ਲੈ ਕੇ ਆਏ ਤੇ ਆਪਾਂ ਛੋਟਾ ਹਾਥੀ ਕਰਵਾ ਲਓ।
ਨਹੀਂ, ਨਹੀਂ।
ਅਸੀਂ ਕਹਿਣ ਤੇ ਕਰਵਾ ਲਿਆ।
ਨਾ, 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 ਨਹੀਂ, ਮੈਂ ਕਿਹਾ ਵੀ ਜੋ ਮਰਜ਼ੀ ਲਿਆਓ।
ਨਹੀਂ, ਅਸੀਂ
ਅੱਛਾ, ਹਾਥੀ ਵਾਲੀ ਗੱਲ ਤੁਹਾਨੂੰ ਕਿਹਨੇ ਕਹੀ?
ਨਹੀਂ, ਜੋ
ਬਾਬੇ ਨੇ ਕਹੀ ਸੀ।
ਤੁਸੀਂ ਕਿਹਾ ਸੀ ਵੀ ਕਾਰ 'ਚ ਲੈ ਜਾਂਦੇ ਆ?
ਨਹੀਂ ਜੀ, ਅਸੀਂ ਗੱਡੀ ਕਰਵਾ ਲੈਂਦੇ ਹਾਂ।
ਮੈਂ ਕਿਉਂ
ਅਸੀਂ ਸੱਚ ਹੀ ਬੋਲਣਾ, ਜੋ ਬੋਲਣਾ, ਭਾਵੇਂ ਸਾਡੇ 'ਚ ਕਸੂਰ ਆ ਤੇ ਭਾਵੇਂ ਬਾਬੇ 'ਚ, ਅਸੀਂ ਸੱਚ ਹੀ ਕਹਿਣਾ। ਤੇ ਬਾਅਦ 'ਚ ਫਿਰ ਸਾਨੂੰ ਮੁੜਦਾ ਨੇ ਕਹਿੰਦਾ ਵੀ ਕੀ ਕਰਾਉਣਾ, ਜਨਮ ਦਿਨ ਆ ਕਿ ਵੀ ਉੱਥੇ ਵੀ ਦੁਕਾਨ ਦਾ ਮਹੂਰਤ ਕਰਨਾ? ਅਸੀਂ ਕੱਲਾ ਸਲੂਨ ਦਾ ਮਹੂਰਤ ਹੀ ਕਰਨਾ, ਜਨਮ ਦਿਨ ਨਹੀਂ, ਬਸ ਆਹੀ ਗੱਲ ਹੋਈ।
ਯਾਰ, ਜਨਮ ਦਿਨ ਕਰਨਾ ਕਿ ਮਹੂਰਤ ਕਰਨਾ, ਇਹ ਗੱਲ।
ਅਸੀਂ ਦੁਬਾਰਾ ਉਹ ਬਾਬੇ ਨੇ ਜੀ, ਅਸੀਂ ਕਿਹਾ ਸੀ ਗੱਡੀ ਕਰਵਾਉਂਦੇ।
ਛੋਟੇ ਹਾਥੀ ਦਾ ਕਿਹਨੇ ਕਿਹਾ ਸੀ?
ਦੱਸੋ ਵੀ, ਦੱਸੋ ਹੁਣ ਤੁਸੀਂ।
ਇਹਨਾਂ ਦੇ ਮਗਰ ਲੱਗ ਗਏ ਤੁਸੀਂ ਆਪ ਨਾ।
ਨਹੀਂ, ਨਹੀਂ, ਤੁਸੀਂ ਹਰੇਕ ਗੱਲ ਤੇ ਝੂਠ ਬੋਲ ਰਹੇ ਹੋ।
ਗਲਤੀ ਜੀ, ਅਸੀਂ ਇਹ ਗਲਤੀ ਮੰਨਦੇ ਹਾਂ ਵੀ ਅਸੀਂ ਮਗਰ ਲੱਗ ਕੇ ਗਲਤੀ ਕਰ
ਤੁਸੀਂ ਸਾਈਕਲ ਦੀਆਂ ਕਾਠੀਆਂ ਤੇ ਰੱਖ ਕੇ ਮਹਾਰਾਜ ਪ੍ਰਕਾਸ਼ ਲੈ ਕੇ ਜਾਣ ਵਾਲੇ ਬੰਦੇ ਤੁਸੀਂ।
ਨਹੀਂ ਲੈ ਕੇ ਗਏ।
ਤੁਹਾਡੇ ਨਾਲ ਦੇ ਸਾਥੀ, ਮੇਰੇ ਕੋਲ ਰਿਕਾਰਡਿੰਗਾਂ ਪਈਆਂ, ਮੈਂ ਰਿਕਾਰਡਿੰਗਾਂ ਸੁਣਾ ਦਿਆਂ ਫਿਰ ਸਾਰੀ ਪੰਚਾਇਤ 'ਚ। ਹੱਦ ਕਰਦੇ ਹੋ ਤੁਸੀਂ। ਤੁਸੀਂ ਕਾਠੀਆਂ ਤੇ ਰੱਖ ਰੱਖ ਕੇ ਤਮਾਸ਼ ਬਣਾ ਛੱਡਿਆ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ।
ਅਸੀਂ ਨਹੀਂ।
ਤੁਸੀਂ ਇਹ ਬੰਦੇ ਨੂੰ ਗਾਲ ਵੀ ਕੱਢੀ ਆ।
ਮੈਨੂੰ ਇੱਥੇ ਨੇ ਗਾਲ ਕੱਢੀ।
ਇਹ ਬੰਦੇ ਨੂੰ।
ਜਾਂ ਗਾਲ ਇਹਦਾ ਕੋਈ ਬਹੁਤ ਕੁਝ ਕੋਈ ਮੇਰਾ ਇਹਦੇ
ਆ ਇੱਥੇ ਹੁਣੇ ਖੜੇ ਆ, ਬਾਈ ਖੜਾ ਸੀ ਇੱਥੇ।
ਸਾਰੇ ਪਿੰਡ ਨਾਲ ਨਹੀਂ ਬਣਦੀ।
ਇੱਥੇ ਪਿੰਡ ਖੜਾ ਸੀ।
ਹੈਂ?
ਆਹ ਖੜਾ ਬਾਈ, ਆਹ ਖੜਾ ਜੀ, ਆਹ ਖੜਾ ਜੀ ਖਾਲਸਾ।
ਬੰਦੇ ਇਹਦੇ ਨਾਲ ਖੜਾ ਕਰ ਦੋ, ਅਸੀਂ ਇਹਨੂੰ ਮਾਫ ਕਰ ਦਾਂਗੇ, ਲੈ।
ਤੁਸੀਂ ਏਦਾਂ ਕਰੋ, ਕੋਈ ਵੀ ਦੋ ਬੰਦਿਆਂ ਤੋਂ ਹੱਥ ਖੜੇ ਕਰਾਓ।
ਜਿਹੜੇ ਤੁਹਾਡੇ ਹੱਕ 'ਚ ਦੋ ਬੰਦੇ ਹੱਥ ਖੜੇ ਕਰ ਦੇਣ, ਲੈ ਠੀਕ ਹੈ ਬਾਈ, ਉਹਨਾਂ ਦੀ ਗੱਲ।
ਉਹਦਾ ਹੁਣ ਇਹ ਨਾ ਕਮੇਟੀ ਦੀ ਗੱਲ ਹੈ ਇਹਨਾਂ ਦੀ, ਇਹਨਾਂ ਕਮੇਟੀ ਨਾਲ ਗੱਲ, ਸਾਡਾ ਕੀ ਲਿੰਕ ਹੈ ਜੋ ਇਹਨਾਂ ਕਮੇਟੀ ਹੈ
ਆਹ ਖਾਲਸਾ ਖੜਾ ਜੀ, ਇਹਨਾਂ ਦੇ ਸਾਹਮਣੇ ਮੈਨੂੰ ਕਿਹਾ, ਕਹਿੰਦਾ ਤੂੰ ਕਿੱਥੇ ਥਣ ਫੜਨ ਆਇਆ?
ਲੈ ਤੁਸੀਂ ਗਾਲਾਂ ਕੱਢਦੇ ਹੋ ਬਹੁਤ।
ਨਾਲੇ ਇੱਥੇ ਦਰਬਾਰ ਸਾਹਿਬ ਚ ਕੱਢੀ ਆਈ।
ਮੂੰਹ ਤੇ ਮੈਨੂੰ ਸੁਣੋ, ਮੈਂ ਕਿਹਾ ਬਾਈ ਬਾਹਰ ਜਾਂਦਾ ਰਿਹਾ, ਤੇਰੇ ਨਾਲ ਆਪਣਾ ਲਿੰਕ ਨਹੀਂ।
ਕਿਉਂ ਬਾਬਾ, ਇਹਨੇ ਦੱਸੀ ਗਾਲ ਕੱਢੀ ਕਿ ਨਹੀਂ?
ਆ ਕਿ ਨਹੀਂ?
ਇੱਕ ਮਿੰਟ।
ਬਾਹਰ ਜਾਂਦਾ।
ਇੱਕ ਮਿੰਟ। ਤੁਸੀਂ ਕਮੇਟੀ ਦਾ ਤਾਂ ਕੋਈ ਰੋਲ ਨਹੀਂਗਾ ਗੁਰੂ ਦਾ, ਗੁਰੂ ਸਾਹਿਬ ਗੁਰਦੁਆਰੇ ਦੀ ਕਮੇਟੀ ਅਲੱਗ ਆ, ਤੁਹਾਡਾ ਡੇਰਾ ਅਲੱਗ ਆ।
ਨਹੀਂ, ਹਾਂ, ਅਲੱਗ, ਫਿਰ ਮੈਂ ਤਾਂ ਹੀ ਆਣਾ ਵੀ
ਇਹਦੇ ਨਾਲ ਤੁਹਾਡਾ ਕੋਈ ਜੇ ਸੋਤੋਂ ਗਲਤੀ ਹੋਈ ਆ, ਤੁਸੀਂ ਮਾਫੀ ਮੰਗ ਲਓ।
ਇਹ ਹੁਣੀ ਇੱਥੇ ਮੁੱਕਰ ਗਈ, ਹੁਣ
ਗਲਤੀ ਹੋਈ ਆ, ਤੁਸੀਂ ਮਾਫੀ
ਮੈਂ ਨਹੀਂ, ਇਹਦਾ ਮਤਲਬ ਇਹ ਸਾਡੇ ਥਾਣੇ ਹੋਏ। ਮੈਂ ਕਿਹਾ
ਜਦਾਈ ਨਾ ਕਰੋ।
ਕਿਵੇਂ? ਨਹੀਂ, ਤੁਹਾਡੀ ਪਰਸਨਲ ਪ੍ਰਾਪਰਟੀ ਹੈ, ਤੁਹਾਡੀ ਪਰਸਨਲ ਪ੍ਰਾਪਰਟੀ ਹੈ। ਨਹੀਂ, ਮੈਨੂੰ ਨਹੀਂ ਪਤਾ, ਤੁਹਾਡੀ ਪਰਸਨਲ ਪ੍ਰਾਪਰਟੀ ਹੈ ਇਹ ਪਰਸਨਲ।
ਡੇਰੇ ਦੀ ਅੱਗੋਂ।
ਡੇਰੇ 'ਚ ਤੁਸੀਂ ਕਿਵੇਂ ਕਿਸੇ ਆਮ ਬੰਦੇ ਨੂੰ ਕਰ ਸਕਦੇ ਹੋ ਬਾਹਰ?
ਜੋ ਬੰਦਾ ਡੇਰੇ ਤੇ ਵਾਰਦਾਤ ਕਰਦਾ, ਚੋਰੀ ਕਰਦਾ, ਖਰਾਬ ਕਰਦਾ।
ਉਹ ਬਾਤ ਹੱਦ ਹੋ ਗਈ ਤੁਹਾਡੀ। ਤੁਸੀਂ ਇਲਜ਼ਾਮ ਸਾਰੇ
ਲਿਆਓ ਫੋਨ, ਲਿਆਓ ਫੋਨ।
ਲੈ ਲੈ, ਦਿਓ, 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 ਦਿਓ।
ਚੋਰੀਆਂ ਕਰੀਆਂ।
ਫੋਨ ਲਿਆਉਣ ਵੇਲੇ ਤੇ ਪੇਟੀਆਂ ਖੁਲ੍ਹਾਉਣ ਵੇਲੇ, ਕਮਰਾ ਖੋਲ੍ਹਣ ਵੇਲੇ ਤਾਂ ਜਾਂਦਾ।
ਜਦੋਂ ਉਹ ਕਹਿੰਦੇ ਕਿ ਅਸੀਂ ਤਲਾਸ਼ੀ ਲੈਣੀ ਹੈ ਤੁਹਾਡੇ ਗੁਰੂ ਗ੍ਰੰਥ ਸਾਹਿਬ ਤੁਸੀਂ ਚੋਰੀ ਰੱਖੀ ਬੈਠੇ ਹੋ, ਉਹ ਸਿੰਘ ਸਾਹਿਬ ਕਹਿ ਰਹੇ ਨੇ ਕਿ ਤੁਹਾਡੇ ਕੋਲ ਸਾਨੂੰ ਸ਼ੱਕ ਹੈ ਕਿ ਗੁਰੂ ਗ੍ਰੰਥ ਸਾਹਿਬ ਹੋਰ ਵੀ ਨੇ, ਤੁਸੀਂ ਉਹ ਤਲਾਸ਼ੀ ਕਿਉਂ ਦੇਣ ਤੋਂ ਇਨਕਾਰ ਕਰਦੇ ਹੋ?
ਮੈਂ ਜਦੋਂ ਨਹੀਂ, ਗੁਰੂ ਗ੍ਰੰਥ ਸਾਹਿਬ ਜੀ ਨਹੀਂ ਹੈ ਨਹੀਂ।
ਤੁਸੀਂ ਤਲਾਸ਼ੀ ਦੇਣ ਤੋਂ ਕਿਉਂ ਇਨਕਾਰ ਕਰਦੇ ਹੋ?
ਤੇਰਾ ਮੈਂ ਜਿੱਥੇ ਗੁਰੂ ਗ੍ਰੰਥ ਇੱਥੇ ਉਹ ਤਾਂ ਹੋਰ ਤਾਂ ਥੋੜਾ ਹੋਊ।
ਜਿਹੜਾ ਬੰਦਾ ਸਾਈਕਲ ਦੀਆਂ ਕਾਠੀਆਂ ਤੇ ਰੱਖ ਕੇ ਜਾ ਸਕਦਾ, ਉਹਦੇ ਤੇ ਕੀ ਵਿਸ਼ਵਾਸ ਕਰਕੇ?
ਥਾਣੇ ਦੇ ਵਿੱਚ ਵੀ ਦੋ ਬੀੜਾਂ ਆਈਆਂ, ਇੱਕ ਉੱਥੇ ਇੱਕ ਇਹ ਲੈ ਗਏ। ਹਾਂ, ਤੁਸੀਂ ਜੇ ਮੇਰੇ ਕੋਲ ਬੀੜ ਵੇਖ ਲਿਓ, ਗੱਲ ਮੁੱਕੀ।
ਇਹ 5 ਮਿੰਟ 'ਚ ਹੁਣ ਮੈਨੂੰ ਗਾਲ ਕੱਢ ਕੇ ਮੁੱਕਰ ਗਿਆ ਇੱਥੋਂ ਜੀ।
ਤੁਸੀਂ ਆਓ ਖਾਲਸਾ ਜੀ ਅੱਗੇ। ਤੁਹਾਨੂੰ ਲੱਗਦਾ ਕਿ ਇਹਨਾਂ ਕੋਲ ਗੁਰੂ ਗ੍ਰੰਥ ਸਾਹਿਬ ਹੈਗਾ?
ਮੈਂ ਆਖਿਆ
ਜੋ ਮੈਨੇਜਰ ਸਾਹਿਬ ਆਏ ਸੀ ਕਮੇਟੀ ਵਾਲੇ, ਕਹਿੰਦੇ ਸੀ ਵੀ ਸਾਨੂੰ ਅੰਦਰ ਸਰੂਪ ਦੇਖ ਲੈਂਦੇ ਸੀ। ਇਹਨਾਂ ਨੂੰ ਕਿਹਾ ਵੀ ਜਦੋਂ ਅੰਦਰ ਹੈ ਨਹੀਂ, ਤੁਸੀਂ ਬਾਹਰ ਖੋਲ ਕੇ ਦੇਖ ਲੈਂਦੇ ਹੋ। ਜਦੋਂ ਅੰਦਰ ਸਰੂਪ ਹੈ ਨਹੀਂ, ਤੁਸੀਂ ਬਾਹਰ ਖੋਲ ਦਿਓ। ਜੇ ਕਮੇਟੀ ਚੈੱਕ ਕਰ ਵੇਖਣੀ ਚਾਹੁੰਦੇ ਤਾਂ ਵੇਖ ਲੈਂਦੇ ਹੋ। ਜੇ ਗਲਤੀ ਹੋਈ ਆ, ਤੁਸੀਂ ਮਹੰਤ ਜੀ ਜੇ
ਜ਼ਿੰਮੇਵਾਰੀ ਲੈ ਲਓ, ਤੁਸੀਂ 2 ਵਜੇ ਇੱਕ ਜਣਾ ਆ ਜਾਓ, ਦੋ ਆ ਜਾਓ, ਜਦੋਂ ਮਰਜ਼ੀ ਆ ਜਾਓ।
ਜਦੋਂ ਮਰਜ਼ੀ ਦਾ ਕੀ ਮਤਲਬ ਹੋਇਆ?
ਹੈਗੇ ਨਾਲ, ਤੁਸੀਂ ਨਾਲ ਜਾਓ।
ਤੁਸੀਂ ਆ ਕੇ
ਇੱਕ ਮਿੰਟ, ਇੱਕ ਮਿੰਟ।
ਨਹੀਂ, ਕੋਈ ਤੁਹਾਨੂੰ ਪਰਦੇ 'ਚ ਦੋ ਬੰਦੇ 'ਚ ਕਿੱਥੋਂ ਜਾਣਾ?
ਇੱਕ ਮਿੰਟ, ਪਹਿਲੀ ਤਾਂ ਇਹ ਗੱਲ ਦੱਸੋ, ਜਿਹੜਾ ਕੱਲ ਹੋਇਆ ਤੁਸੀਂ ਮੰਨਦੇ ਹੋ ਤੁਹਾਡੀ ਗਲਤੀ ਆ?
ਉਹ ਜੀ ਗਲਤੀ ਤਾਂ ਫਿਰ ਜਦੋਂ ਹੋਈ ਗਈ, ਜਦੋਂ ਮੈਂ ਦੁਕਾਨ ਦਾ ਦੁਕਾਨ ਦਾ ਮੂਹਰਤ ਜਦੋਂ ਆਖਤਾ।
ਤਾਂ ਨਹੀਂ, ਤਾਂ ਫਿਰ ਨਹੀਂ, ਤੁਸੀਂ ਸਵਾਲ ਸਵਾਲ ਇਹ ਆ ਵੀ ਤੁਸੀਂ ਗਲਤੀ ਮੰਨਦੇ ਕਿ ਨਹੀਂ ਮੰਨਦੇ?
ਦੁਕਾਨ ਦਾ ਮਹੂਰਤ ਹੋ ਗਿਆ।
ਤੁਸੀਂ ਗਲਤੀ ਮੰਨਦੇ ਹੋ? ਸਰੂਪ ਤੁਸੀਂ ਗੋਹੇ ਦੇ ਲਿਬੜੇ 'ਚ।
ਹਜੇ ਵੀ ਗਲਤੀ ਨਹੀਂ ਮੰਨਦੇ ਤੁਸੀਂ?
ਤੁਸੀਂ ਗਲਤੀ ਹੋ, ਗਲਤੀ ਆਪੇ ਹੋ ਗਈ।
ਗਲਤੀ ਹੋ ਗਈ ਨਹੀਂ, ਗਲਤੀ ਤੁਸੀਂ ਕੀਤੀ ਹੈ ਜਾਂ ਨਹੀਂ ਕੀਤੀ, ਮੰਨਦੇ ਹੋ ਨਹੀਂ ਮੰਨਦੇ?
ਕਿਸੇ ਲਾਲਚ 'ਚ ਕੀਤੀ ਸੀ।
ਤੁਸੀਂ ਗਲਤੀ ਮੰਨਦੇ ਹੋ ਕਿ ਨਹੀਂ ਕੀਤੀ?
ਹਾਂ, ਆਹ ਹੋਈ ਹੈ ਬਸ।
ਕਿਹੜੀ ਗਲਤੀ ਹੋਈ?
ਵੀ ਜਦੋਂ ਵੀ ਮੈਂ ਦੁਕਾਨ ਦਾ ਮਹੂਰਤ
ਬੀਬੀ, ਤੁਹਾਡੇ ਚੋਂ ਕਿੰਨੀ ਦਕਸ਼ਨਾ ਦੀ ਗੱਲ ਕੀਤੀ ਇਹਨੇ?
500 ਰੁਪਈਆ ਮੈਨੂੰ।
ਤੇ 500 ਪਿੱਛੇ ਮਾਰ ਦੀ ਬੇਅਦਬੀ ਕਰਤੀ ਤੂੰ ਖੋਸ ਵਾਲੇ ਚ, ਗੋਹੇ ਵਾਲੇ ਚ, ਟਰਾਲੀ 'ਚ ਰੱਖ।
ਬੇਇੱਜ਼ਤੀ ਕਾਹਦੀ? ਮੈਂ ਨਹੀਂ ਬੇਇੱਜ਼ਤੀ ਕਰੀ ਜੀ।
ਹੋਰ ਕਿਹਨੇ ਕਰੀ?
ਜਦੋਂ ਇਹਨੇ ਮੂਰਤ ਆਖਿਆ ਮੂਰਤ ਕਰਨਾ, ਮੈਂ ਮੂਰਤ ਕਰਿਆ।
ਅੱਛਾ, ਇੱਕ ਮਿੰਟ, ਐਂ ਦੱਸੋ, ਤੁਹਾਡੇ ਮੂੰਹ ਤੇ ਦਾੜੀ ਹੈਗੀ ਨਾ?
ਹਾਂ।
ਤੁਹਾਨੂੰ ਪਤਾ ਵੀ ਨਾਈ ਦੀ ਦੁਕਾਨ ਕਿਹੋ ਜਿਹੀ ਹੁੰਦੀ ਹੈ, ਪਤਾ ਨਾ?
ਪਹਿਲਾਂ ਕੋਈ ਸੀ ਰੱਖਿਆ ਨਾ ਚੰਗ ਆ ਕੀ ਆਨੇ ਐਂਚੀਆਂ ਕੁਝ ਕੋਈ ਚੀਜ਼ ਹੀ ਨਹੀਂ ਸੀ ਉੱਥੇ।
ਤੇ ਉਹ ਸ਼ੀਸ਼ੇ ਉੱਥੇ ਕਾਹਦੇ ਵਾਸਤੇ ਲਾਏ ਹੋਏ ਸੀ ਉੱਥੇ? ਉੱਥੇ ਸ਼ਰੇਆਮ ਤਾਂ ਲਿਖਿਆ ਹੋਇਆ।
ਖਿਆਲ ਹੀ ਨਹੀਂ ਅਸੀਂ ਉਸ
ਹੇਅਰ ਕੱਟ ਸ਼ਰੇਆਮ ਲਿਖਿਆ ਹੋਇਆ ਉੱਥੇ, ਫੋਟੋਆਂ ਬਣੀਆਂ ਵਾਲ ਮੁੰਡਿਆਂ ਦੀਆਂ।
ਟਾਈਮ ਸੀਗਾ ਸਾਡੇ ਕੋਲ ਤੇ।
ਤੇ ਤੁਹਾਨੂੰ ਕੱਲ ਨੂੰ ਕੋਈ ਸ਼ਰਾਬ ਦੇ ਠੇਕੇ 'ਚ ਲੈ ਜਾਊਗਾ ਤੇ ਉੱਥੇ ਚੱਲ ਜਾਊਗਾ, 500 ਰੁਪਏ ਪਿਛਲੇ ਸਰੂਪ ਲੈ ਜਾਓਗੇ? ਵਾਹ ਨਹੀਂ, ਤੁਹਾਨੂੰ ਕੋਈ ਕਹੇ ਮੈਂ ਮੁੰਡੇ ਦੇ ਜਨਮ ਦਿਨ ਮਨਾਉਣਾ ਤੇ ਸ਼ਰਾਬ ਦੇ ਠੇਕੇ 'ਚ ਮਨਾਉਣਾ, ਤੁਸੀਂ ਸਰੂਪ ਗੁਰੂ ਗ੍ਰੰਥ ਸਾਹਿਬ ਉੱਥੇ ਲੈ ਜਾਓ 500 ਪਿੱਛੇ? ਤੇ ਜਿਵੇਂ ਕੱਲ ਲੈ ਤਾਂ ਗਏ, ਜਿਵੇਂ ਕੱਲ ਲੈ ਕੇ ਐਵੇਂ ਲੈ ਜਾਓਗੇ, ਹੋਰ ਕਿਵੇਂ ਲੈ ਜਾਓਗੇ?
ਯਾਰ, ਜੇ ਕੱਲ੍ਹ ਫਿਰ ਕਿਵੇਂ
ਚਲ ਫਿਰ।
ਕੱਲ ਤੁਹਾਡੇ ਨਾਲ ਪੰਜ ਬੰਦੇ ਪੂਰੇ ਨਹੀਂ ਸੀ, ਤੁਸੀਂ ਉਸ ਗੱਲ ਦਾ ਵੀ ਜਵਾਬ ਨਹੀਂ
ਦੇਖੋ, ਅਸੀਂ ਤਾਂ ਕੱਲ ਵੀ ਤੁਹਾਡਾ ਸਤਿਕਾਰ ਕੀਤੇ।
ਨਹੀਂ, ਤੁਸੀਂ ਬਾਅਦ ਦੀ ਗੱਲ ਕਰੋ ਜੀ, ਪਹਿਲਾਂ ਨਹੀਂ ਸਾਨੂੰ ਪਤਾ ਕੁਛ।
ਮੇਰੇ ਵੱਲ ਦੇਖੋ ਇੱਕ ਮਿੰਟ।
ਪੰਜ ਨਹੀਂ ਸੀ ਲੈ।
ਇਹਨਾਂ ਨੂੰ ਛੱਡੋ, ਕੋਈ ਪੰਜ ਨਹੀਂ ਸੀ। ਵੀਡੀਓ ਸਾਡੇ ਕੋਲ, ਉਹਨਾਂ ਨੂੰ ਕਿਉਂ ਪੁੱਛਦੇ ਹੋ?
ਜਦੋਂ ਤੁਸੀਂ ਸਾਡੇ ਕੋਲ ਵੀਡੀਓ
ਤੁਸੀਂ ਆਵਾਜ਼ਾਂ ਮਾਰੀਆਂ, ਪੰਜ ਬੰਦੇ ਨਹੀਂ ਆਏ।
ਉਹਦੇ ਮਗਰ ਤਾਂ ਕੋਈ ਵੀ ਨਾ ਆਇਆ।
ਆਧਾਰ ਕਾਰਡ ਕੀ ਨਾਮ ਤੇ ਤੁਹਾਡਾ ਦਿਖਾਇਓ। ਤੁਸੀਂ ਕੱਲ ਨਾਂ ਦੱਸ ਕੇ ਆਏ ਹੋ ਉੱਥੇ ਅਮਰਜੀਤ, ਆਧਾਰ ਕਾਰਡ ਦਿਖਾਇਓ।
ਉਹ ਕਾਰਡ ਉੱਥੇ ਸੀਗਾ।
ਕੀ ਨਾਮ ਉਹਦੇ ਤੇ ਲਿਖਿਆ ਪੂਰਾ?
ਸੁਖਦੇਵ ਦਾ ਇੱਥੇ ਇਹਨਾਂ ਲਿਖਿਆ।
ਸੁਖਦੇਵ?
ਹਾਂ ਜੀ, ਸੁਖਦੇਵ ਦਾਸ।
ਦਾਸ। ਵੇਖ ਲਿਆ।
ਤੁਹਾਡੀਆਂ ਚਾਰ ਪੰਜ ਗਲਤੀਆਂ। ਇੱਕ ਤਾਂ ਤੁਸੀਂ ਨਾਈ ਦੀ ਦੁਕਾਨ ਸਰੂਪ ਲਗਾਏ, ਦੂਜਾ ਤੁਸੀਂ ਗੋਹੇ ਵਾਲੇ ਛੋਟੇ ਹਾਥੀ ਲੱਗਿਆ, ਤੀਜਾ ਤੁਸੀਂ ਨਾਮ ਗਲਤ ਦੱਸਿਆ, ਚੌਥਾ ਤੁਸੀਂ ਕਮੇਟੀ ਦਾ ਨਾਮ ਗਲਤ ਦੱਸਿਆ, ਪੰਜਵਾਂ ਤੁਸੀਂ ਪਿੰਡ ਹੀ ਗਲਤ ਦੱਸਿਆ।
ਸੁਖਦੇਵ ਦਾਸ। ਤੁਹਾਨੂੰ ਇਹ ਪੁੱਛਿਆ ਵੀ ਤੁਸੀਂ ਉਹ ਵੀ ਨਹੀਂ ਦੱਸ ਰਹੇ ਕੁਝ।
ਅੰਮ੍ਰਿਤਪਾਲ ਪੌਲ ਸਕਿਆ, ਤੁਹਾਨੂੰ ਦੱਸਿਆ ਜੀ, ਪੌਲ ਮੈਂ ਸੰਤਾਂ ਸਕਿਆ ਜੀ ਪੌਲ। ਪਹਿਲਾਂ ਬੁੱਢੇ ਦਲ ਦਾ। ਪੌਲ।
ਬੁੱਢੇ ਦਲ ਦਾ ਨਾਂ ਕਿਉਂ ਲਿਆ? ਬਿਲਕੁਲ ਠੀਕ ਗੱਲ ਤੁਹਾਡੀ, ਆ ਜਾਊਗਾ। ਹਾਂਜੀ।
ਮੈਂ ਵੀਡੀਓ ਸੁਣੀ, ਬੁੱਢੇ ਦਲ ਦਾ ਅੰਮ੍ਰਿਤ।
ਹਾਂ, ਬੁੱਢੇ ਦਲ ਦਾ ਤੁਸੀਂ ਕਿਉਂ ਨਾਂ ਲਿਆ ਉਹਦੇ ਚ? ਵੀਡੀਓ ਪ੍ਰੂਫ ਆ ਜੀ, ਅਸੀਂ ਕੱਟ ਕੇ ਨਾਲ ਚਲਾਉਣੀ ਆ ਤੁਹਾਡੇ।
ਗਲਤੀ ਤੁਹਾਡੀ, ਤੁਸੀਂ ਪੰਜਾ ਚੋਰ ਗਲਤੀ ਤੁਹਾਡੀ, ਪੰਜਾ ਚਾਰਾਂ ਨੂੰ ਤੁਸੀਂ ਹੋਰ ਨਾਲ ਫਸਾਈ ਜਾਂਦੇ ਹੋ।
ਜਿਹੜਾ ਸਵਾਲ ਕਰਾਂਗੇ ਉਹ ਕੱਟ ਕੇ ਚਲਾਉਣਾ।
ਕਹਿੰਦੇ ਤੁਸੀਂ ਕਮੇਟੀ ਨੂੰ ਫਸਾਉਣੇ, ਕਹਿੰਦੇ ਤੁਸੀਂ ਪਿੰਡ ਨੂੰ ਫਸਾਉਣੇ।
ਹਾਂਜੀ, ਕਮੈਂਟ ਆ ਰਹੇ ਆ ਜੀ।
ਅੱਜ 33 ਸਾਲ ਹੋ ਗਏ ਜੀ।
ਹਾਂ।
ਪੈਂਥਰ ਸਕੂਟਰੀ ਤੇ।
ਸਿੱਧੋ ਸੰਤੋ ਮਹੰਤੋ ਰਿਸ਼ੀ ਮੁਨੀ, ਜੇ ਮੇਰੇ ਕੋਲੇ ਗੁਰੂ ਗ੍ਰੰਥ ਸਾਹਿਬ ਹੋਵੇ ਤਾਂ ਮੇਰੇ ਕਲੰਕ ਲੱਗੇ, ਨਹੀਂ ਜਿਹੜਾ ਮੇਰੇ ਸ਼ੱਕ ਕਰਨਾ ਉਹਨਾਂ ਤੇ ਲੱਗੇ, ਬਸ।
ਮਹੰਤ ਜੀ, ਜਦਾਈ ਨਾ ਕਰੋ।
ਨਹੀਂ, ਮੇਰੇ ਕੋਲ ਮੈਂ ਜੀ ਅੰਦਰੋਂ ਨਹੀਂ ਤਲਾਸ਼ੀ।
ਦੇਖ ਲੈਣ ਦਿਓ, ਕਿੱਡੀ ਕੁ ਗੱਲ ਆ, ਵੇਖ ਲੈਣ
ਜੇ ਕੁਝ ਹੈ ਨਹੀਂ ਵਿੱਚ, ਫਿਰ ਡਰ ਕਾਹਦਾ ਜੀ?
ਹਾਂ, ਬਸ ਮਹਾ ਜ਼ਿਆਦਾ ਮੈਨੂੰ ਮਹਾਰਾਜ ਕੈਂਸਲ ਕਰੇ।
ਮਹੰਤ ਜੀ, ਜਦਾਈ ਨਾ ਕਰੋ।
ਮੈਂ ਉਹਨਾਂ ਨੇ ਨਹੀਂ, ਮੈਂ ਨਹੀਂ ਅੰਦਰੋਂ ਨਹੀਂ ਵੇਖਣ ਦੇਣਾ।
ਦੇਖ ਲੈਣ ਦਿਓ।
ਹਾਂ, ਦੋ ਸਰੂਪ ਮੇਰੇ ਕੋਲੇ ਥਾਣੇ ਵਾਲੇ ਵੀ ਲਿਖ ਕੇ ਆ, ਦੋ ਸਰੂਪ, ਇੱਕ ਉੱਤੇ ਸੀ, ਇੱਕ ਉਹ ਪਰ ਹੈ ਹੀ ਨਹੀਂ ਜਦੋਂ ਜੇ ਮੈਂ ਨਹੀਂ, ਜਦੋਂ ਮੈਂ ਨਹੀਂ ਇਸ ਚੀਜ਼ ਵਿੱਚ।
ਹੈ ਹੀ ਨਹੀਂ, ਫਿਰ ਆਪਾਂ ਕਿਉਂ ਮੰਨੀ ਦੀ ਹੁੰਦੀ ਆ।
ਹਾਂ, ਜੇ ਮੇਰੇ ਕੋਲ ਨਿਕਲਿਆ ਆ ਸਰੂਪ ਤੇ ਤੁਸੀਂ ਮੈਨੂੰ ਝੂਠਾ ਬਣਾ ਦੇਵੇ ਮੰਨਦੇ ਜੀ।
ਤੁਸੀਂ ਅੱਜ ਇਹਨਾਂ ਨੂੰ ਕਹਿ ਰਹੇ ਹੋ ਕਿ ਮੈਂ ਮਤਲਬ ਕਿ ਉੱਥੇ ਗੁਰੂ ਸਾਹਿਬ ਦੀ ਹਜ਼ੂਰੀ ਵੱਲ ਹੱਥ ਕਰਕੇ ਕਹਿ ਰਹੇ ਹੋ, ਹਨਾ?
ਹਾਂ।
ਮਹਾਰਾਜ ਪ੍ਰਕਾਸ਼ ਨਹੀਂ ਹੈਗੇ ਗੇ।
ਹਾਂ।
ਪਰ ਕੱਲ ਤੁਸੀਂ ਕਿਉਂ ਝੂਠ ਬੋਲਿਆ ਮੇਰਾ ਨਾਮ ਅਮਰਜੀਤ?
ਨਹੀਂ ਜੀ, ਉਹ ਤਾਂ ਮੈਨੂੰ
ਨਹੀਂ, ਤੁਸੀਂ ਸੱਚ ਕਿਵੇਂ ਮੰਨ ਲਈਏ? ਤੁਹਾਨੂੰ ਮੈਂ ਇਹ ਗੱਲ ਕਹੀ ਸੀ, ਗੁਰੂ ਸਾਹਿਬ ਦੀ ਹਜ਼ੂਰੀ 'ਚ ਦੱਸੋ ਵੀ ਸੱਚ ਦੱਸਿਓ ਵੀ ਤੁਹਾਡਾ ਨਾਂ ਕੀ ਆ। ਤੁਸੀਂ ਕੱਲ ਝੂਠ ਕਿਉਂ ਬੋਲ ਕੇ ਆਏ?
ਮੈਂ ਸੁਖਦੇਵ, ਮੈਂ ਐਂ ਤਾਂ ਗੁਰੂ ਸਾਹਿਬ ਗੁਰਦੁਆਰਾ।
ਇੱਕ ਮਿੰਟ, ਤੁਸੀਂ ਪਹਿਲਾਂ ਮੈਨੂੰ ਨਾਂ ਦੇ ਦੱਸੋ ਆਪਦੇ ਦਾ।
ਨਹੀਂ ਜੀ।
ਗੁਰਜੀਤ ਕੇ ਕੀ ਨਾਂ, ਅਮਰਜੀਤ ਕੇ ਕੀ ਨਾਂ ਲੈ ਕੇ ਆਏ ਹੋ ਤੁਸੀਂ?
ਉੱਥੇ
ਨਹੀਂ।
ਜਿਹੜਾ ਉਹ ਤਾਂ
ਨਹੀਂ, ਤੁਸੀਂ ਇਹ ਦੱਸੋ ਨਾ ਗੁਰੂ ਵੱਲ, ਤੁਸੀਂ ਉਸੇ ਵੱਲ ਹਜ਼ੂਰੀ 'ਚ ਹੱਥ ਕਰਕੇ ਕਹੋ ਮੈਂ ਝੂਠ ਬੋਲਿਆ।
ਜਿਹੜਾ ਮੁੱਕ ਗਿਆ ਮੈਂ ਜਿਹੜਾ
ਨਹੀਂ, ਮੁੱਕ ਗਿਆ ਕਿਉਂ ਹੋ ਗਿਆ? ਇਹ ਕੀ ਹੋ ਗਿਆ ਮੁੱਕ ਗਿਆ? ਤੁਸੀਂ ਝੂਠ ਬੋਲ ਕੇ ਆਏ ਹੋ, ਸੰਗਤ ਨੂੰ ਬੇਵਕੂਫ ਬਣਾਤਾ ਤੁਸੀਂ ਸਾਰੀ ਨੂੰ।
ਮੈਂ ਕਾਹਦਾ ਹੋਣਾ ਤਾਂ ਜੀ?
ਤੁਸੀਂ ਨਾਂ ਕਿਉਂ ਗਲਤ ਦੱਸਿਆ ਆਪਦਾ?
ਨਾ ਮੈਂ ਕੋਈ ਗੁਰੂ ਸਾਹਿਬ ਗੁਰਦੁਆਰੇ ਕੋਲੇ ਮੈਂ
ਇਹ ਤੁਹਾਡੇ ਪਿੰਡ ਦੀ ਸੰਗਤ ਖੜੀ ਹੈ, ਦੱਸੇ ਵੀ ਇਹਨੇ ਕਿ ਨਾਂ ਇਹਦਾ ਕੀ ਹੈ ਜੀ?
ਮੇਰਾ ਚਾਹ ਵਾਲਾ ਜੀ।
ਇੱਧਰ ਅੱਗੇ ਆਓ, ਕੀ ਇਹਦਾ ਨਾਂ, ਇਹਦਾ ਨਾਂ ਦੱਸੋ ਕੀ ਇਹਦਾ?
ਤੁਸੀਂ ਕੋਲੇ ਨਹੀਂ ਕਿਹਾ, ਮੇਰੇ ਕੋਲ ਵੀਡੀਓ ਰਿਕਾਰਡ ਆ। ਤੁਸੀਂ ਕਿਹਾ ਵੀ ਗੁਰੂ ਸਾਹਿਬ ਗੁਰਦੁਆਰੇ ਚੋਂ ਲੈ ਕੇ ਆਏ ਆ ਕਿ ਮੇਰਾ ਨਾਮ ਅਮਰਜੀਤ ਸਿੰਘ।
ਨਹੀਂ, ਗੁਰਦੁਆਰੇ
ਦੇਖੋ ਬਾਬਾ ਜੀ, ਦੇਖੋ ਇਹ ਪਹਿਲੇ ਦੇਖੋ ਤੁਹਾਡੀ ਉਮਰ ਦੇ ਹਿਸਾਬ ਨਾਲ ਤੁਸੀਂ ਝੂਠ ਬੋਲਦੇ
ਅਮਰਜੀਤ ਸੀਗਾ, ਗਲਤੀ ਲਿਖੀ,
ਬੱਚੇ ਹੋ ਤੁਸੀਂ, ਬੱਚੇ ਹੋ ਤੁਸੀਂ।
ਜਦ ਨੂੰ ਅੰਤਰ ਕੇ ਨਹੀਂ ਪਤਾ ਲੱਗਿਆ ਕੋਈ ਕਿ ਇਹ ਗੱਲ ਐਸੀ।
ਫਿਰ ਤੁਸੀਂ ਪਹਿਲਾਂ ਦੋਦਾ ਦੱਸਿਆ, ਫਿਰ ਤੁਸੀਂ ਕੌਣੀ ਦੱਸਿਆ, ਫਿਰ ਗੁਰੂ ਸਾਹਿਬ
ਦੋਦਾ ਨਹੀਂ, ਗੁਰੂ ਸਾਹਿਬ ਜਦੋਂ ਗੁਰੂ ਸਾਹਿਬ ਗੁਰਦੁਆਰਾ ਕਹਦਾ ਤਾਂ ਕੌਣੀ ਚਾਹੇ।
ਤੇ ਗੁਰੂ ਸਾਹਿਬ ਗੁਰਦੁਆਰੇ ਦਾ ਨਾਂ ਕਿਉਂ ਲਿਆ ਤੁਸੀਂ? ਉਹ ਪਿੰਡ ਵਾਲੇ
ਗੁਰੂ ਸਾਹਿਬ ਗੁਰਦੁਆਰੇ ਤਾਂ ਬਹੁਤ ਆ ਜੀ, ਸਾਡੇ ਪਿੰਡ ਵੀ ਗੁਰੂ ਸਾਹਿਬ ਗੁਰਦੁਆਰਾ ਹੈਗਾ, ਗੁਰੂ ਸਾਹਿਬ ਵੀ ਹੈਗਾ, ਕੋਟ ਭਾਈ ਵੀ ਹੈਗਾ ਗੁਰੂ ਸਾਹਿਬ ਗੁਰਦੁਆਰਾ ਤੋਂ।
ਨਹੀਂ ਲੱਗਿਆ ਪਤਾ। ਜਿਹੜਾ ਹੁਣ ਕੰਮ ਤੁਸੀਂ
ਤੁਸੀਂ ਮੰਨਦੇ ਵੱਡੀ ਗਲਤੀ ਹੋਈ ਹੈ ਤੁਹਾਤੋਂ।
ਸੀਗੇ ਨਾ ਆਪਣਾ ਜਿੰਨਾ ਸਲੂਨ ਸੀਗਾ।
ਹਾਂ।
ਬਾਬਾ ਜੀ ਕਹਿੰਦੇ ਵੀ ਉਹਨਾਂ ਨੇ ਸਾਨੂੰ ਦੱਸਿਆ ਨਹੀਂ ਵੀ ਸਲੂਨ ਦਾ ਕੰਮ ਹੈਗਾ ਸਾਡਾ ਤੇ ਅਸੀਂ ਤਾਂ ਉਦਘਾਟਨ ਕਰਨਾ, ਪਰ ਉਹ ਕਹਿ ਰਹੇ ਆ ਵੀ ਅਸੀਂ ਦੱਸਿਆ ਸੀਗਾ।
ਨਹੀਂ, ਵੇਖੋ ਹੁਣ ਤੱਕ ਕੁਛ ਕਹੀ
ਉਹ ਇਸ ਵੇਲੇ
ਇੱਕ ਮਿੰਟ ਗੱਲ ਸੁਣ ਲੈ, ਇੱਕ ਮਿੰਟ ਗੱਲ ਸੁਣ ਲੈ।
ਇਹਦਾ ਹੁਣ ਸਹੁੰ ਤੇ ਹੈ।
ਇੱਕ ਮਿੰਟ, ਖੜੇ ਵੀ ਆ ਗਏ ਨਾਲ ਹੀ ਆਏ ਹੁਣ ਇੱਥੇ ਆਏ ਖੜੇ ਆ।
ਆ ਲਿਆਓ, ਅੱਗੇ ਲਿਆਓ ਜੀ।
ਇੱਧਰ ਆ ਜਾਓ।
ਆ ਵੀ ਇਹਨਾਂ ਦੇ
ਜੋ ਆ ਸੱਚ ਦੱਸਣਾ।
ਜਿੰਨਾ ਬੋਲਾਂਗੇ ਸੱਚ ਹੀ ਦੱਸਾਂਗੇ, ਭਾਵੇਂ ਸਾਡੇ 'ਚ ਤੇ ਭਾਵੇਂ ਬਾਬੇ 'ਚ, ਹਾਂ।
ਸੱਚ ਦੱਸਿਓ, ਬਿਲਕੁਲ ਸੱਚ ਦੱਸਿਓ ਜੀ। ਕਿਨੂੰ ਸੀ ਯਾਰ, ਲੱਫੜ ਮਾਰੇ ਮੂੰਹ ਤੇ।
ਉਹ ਜੋ ਮੈਨੂੰ ਇਹ ਜਾਂ ਮੈਨੂੰ
ਆ ਬੰਦਾ ਕਹਿ ਰਿਹਾ ਯਾਰ।
ਸਿਰ ਵੜਾ ਦੂੰ ਮੈਂ ਸਿਰ।
ਕਿਵੇਂ ਤੁਸੀਂ?
ਹਾਂ, ਇਹਦੇ ਪੁੱਤ, ਹਾਂ, ਪਾਪ ਇੱਥੇ ਉੱਥੇ ਸਹੁੰ ਪਾ ਦੇ।
ਹੁਣ ਤਾਂ ਇੱਥੇ ਸ਼ੁਰੂ
ਮੈਂ ਝੂਠਾ।
ਪਾਗਲਾਂ ਦੀ ਗੱਲ ਕਰਦੇ।
ਪਾਗਲਾਂ ਦੀ।
ਉਹ ਸਾਰਾ ਪਿੰਡ ਗਲਤ ਹੋ ਗਿਆ।
ਬਾਰਾਂ ਚੋਂ ਆ, ਚੱਲ ਇੱਥੇ ਸਹੁੰ ਪਾ ਦੇ।
ਸਾਰਾ ਜਿਹੜਾ ਧਰਮ ਸਥਾਨ ਸਾਰੇ ਪਿੰਡ ਦੀ।
ਚੱਲ ਇੱਥੇ ਪਾ ਦੇ। ਸਹੁੰ ਪਾ ਦੇ।
ਇੱਥੇ ਕੀ ਆ ਹੁਣ ਸਰੂਪ? ਚਲੋ ਚਲੋ ਸਰੂਪ ਕੋਲੇ।
ਚੱਲ ਇੱਥੇ ਪਾ ਦੇ ਸਮਾਧਾਂ ਦੇ।
ਉਹ ਕਹਿੰਦਾ ਸਰੂਪ ਕੋਲੇ ਚੱਲੋ।
ਚਲੋ ਸਰੂਪ ਕੋਲੇ ਚੱਲ, ਮਾਰ ਸਰੂਪ, ਮਾਰ ਮੂੰਹ ਕਿਉਂ ਪਾ, ਮਾਰ ਸਰੂਪ ਕੋਲੇ ਚੱਲ।
ਚੱਲ ਇੱਥੇ ਪਾ ਦੇ। ਪੁੱਤ ਦੀ ਸਹੁੰ ਪਾ ਦੇ ਜਾਂ ਮੈਂ ਝੂਠਾ। ਜੇ ਮੈਂ ਚਾਹ ਨਾ ਪੈਰ ਝਾੜੇ ਜਾਂ ਕੋਈ ਇੱਥੇ ਪਾ ਦੇ ਹੁਣੇ ਇੱਥੇ।
ਆ ਪਿੰਡ ਦੀ ਜਗ੍ਹਾ ਸਾਰੀ ਛੱਪੜ ਦੀ ਰੋਕ ਕੇ ਇਹਨੇ ਆ ਬਿਲਡਿੰਗ ਬਣਾਈ ਹੈ ਜੀ। ਪਿੰਡ ਦੀ ਜਗ੍ਹਾ ਛੱਪੜ, ਸਾਰੇ ਪਿੰਡ ਦਾ ਛੱਪੜ ਰੋਕ ਕੇ ਜਗ੍ਹਾ।
ਸਹੁੰ ਪਾ ਦੇ ਇੱਥੇ ਜੇ ਮੈਂ ਤੂੰ ਤਾਂ ਮਾਰੀ ਜਾਂਦਾ।
50 ਸਾਲ 50 ਸਾਲ ਹੋ ਗਏ, ਕੋਈ ਸੰਤ ਨਹੀਂ ਪੂਰੇ ਹੋਏ। ਆਹ ਧਰਮ ਆਏ ਨੇ ਬਣਾਈਆਂ ਇੱਥੇ ਸਮਾਧਾਂ, ਕਿਹਦੀਆਂ ਬਣਾਈਆਂ ਜਗ੍ਹਾ ਰੋਕਣ ਨੂੰ?
ਲੈ ਦੇ, ਦੱਸ ਦੱਸ ਆ ਹੁਣ ਕਿੱਧਰ? ਨਹੀਂ, ਇਹ ਕਿੱਧਰ ਕਿੱਧਰ ਜਗ੍ਹਾ ਦੀ ਲੋੜ ਕਿੱਧਰ ਆ ਗੱਲ?
ਕੋਈ ਸੰਤ ਨਹੀਂ ਪੂਰਾ ਹੋਇਆ ਇੱਥੇ।
ਕਿੱਧਰ?
ਉਹ ਕਰੋ।
ਬਾਈ ਉਹਨਾਂ ਸਹੁੰ ਪਾ।
ਚੌਰ ਦੀ ਪਾਸ ਚੌਰ ਦੀ ਸੌਂ ਪਾ ਦੇ ਬਾਅਦ ਝੂਠਾ।
ਗੁਰਦੁਆਰੇ ਚਲੋ, ਆਜੋ ਗੁਰਦੁਆਰੇ।
ਉਹ ਕਹਿੰਦੇ ਗੁਰਦੁਆਰੇ ਆ ਜਾਓ।
ਇੱਥੇ ਆ, ਇੱਥੇ ਇੱਥੇ ਆ ਕੇ।
ਛੋਟੀ ਛੋਟੀ ਗੱਲ ਨਾਲ ਆਪਣੀ ਗੱਲ ਵਧੀ ਜਾਂਦੀ ਆ। ਹੁਣ ਇੱਕ ਮਿੰਟ ਬਾਬਾ ਜੀ, ਛੋਟੀ ਛੋਟੀ ਗੱਲ ਨਾਲ ਹੁਣ ਗੱਲ ਵਧੀ ਜਾਂਦੀ ਆ। ਆਪਾਂ ਇਸ ਮਸਲੇ ਨੂੰ ਕਿਹੜੇ ਪਾਸੇ ਲੈ ਕੇ ਜਾਣਾ?
ਇੱਥੇ ਪਾ ਦੇ ਸੌ, ਇੱਥੇ ਸੌ ਪਾ ਦੇ ਤੇ ਮੈਂ ਝੂਠਾ ਜੇ ਚੌਰ ਚਾਹ ਨੂੰ ਪੈਰ ਵੀ ਲਾਇਆ ਹੋਵੇ।
ਮੈਂ ਇਹ ਆਣਾ ਵੀ ਪਿੰਡ ਪਿੰਡ ਨਾਲ ਜਦੋਂ ਬਾਅਦ ਛੱਡੋ।
ਜਾਂ ਚੌਰ ਉਹ ਨਹੀਂ, ਫਿਰ ਪਿੰਡ ਉਹ ਦੂਜਾ ਜਾਂ ਬਾਹਰ ਦਾ ਦੂਜਾ ਕਰਦਾ, ਮੈਂ ਇਹਨਾਂ ਮੰਨ ਲਿਆ ਮੈਂ ਤੇ ਮਾਫੀ।
ਦੇਖੋ ਬਾਬਾ ਜੀ, ਮੈਂ ਤਾਂ ਮੇਰੀ ਗੱਲ ਸੁਣੋ, ਮਰਿਆਦਾ ਤਾਂ ਹੋ ਸਕਦਾ ਮੈਨੂੰ ਹੀ ਪਤਾ ਕਿਉਂਕਿ ਮੈਂ ਖੁਦ ਮੋਨਾ।
ਮਾਫੀ ਚੱਲ ਇਹ ਤਾਂ ਹੋ ਗਈ।
ਪਰ ਤੁਸੀਂ ਇਹ ਤਾਂ ਕਹੋ ਨਾ ਵੀ ਹਾਂਜੀ, ਮੈਥੋਂ ਉਹ ਭੁੱਲ ਹੋਈ ਆ ਜਿਹੜੀ ਬਖਸ਼ਣ ਦੇ ਯੋਗ ਹੈ ਨਹੀਂ।
ਉਹ ਤਾਂ ਮੈਂ ਜੋ ਆਖਿਆ ਆ ਕੀ ਪੈਰਾਂ ਨਾਲ ਚੌਰ ਝਾੜਨਾ, ਇਹ ਕੀ ਮਤਲਬ? ਪੈਰਾਂ ਨਾਲ ਚੌੜ
ਨਹੀਂ, ਕੋਈ ਨਹੀਂ ਦੇਖਿਆ। ਇੱਕ ਬਾਬਾ ਜੀ, ਇੱਕ ਪਿੰਡ ਦੇ ਕੋਈ ਦੋ ਚਾਰ ਸੱਜਣ ਜਾ ਕੇ ਇਹਨਾਂ ਘਰ ਦੇਖ ਆਓ ਵੀ ਉੱਥੇ।
ਸਾਰੇ 10 ਜਾਣੇ ਗਏ ਸੀ ਉੱਥੋਂ, ਆਹ ਮੁੰਡਾ ਵੀ ਗਿਆ ਚਰਨਾ, ਸਾਰੇ ਗਏ।
ਮੈਂ ਨਹੀਂ ਅੰਦਰ ਗਿਆ ਨਹੀਂ, ਇਹਨੇ ਤਾਂ ਇੱਥੋਂ ਮੇਰੇ ਬੇਟੇ ਨੂੰ ਗਾਲ ਕੱਢੀ, ਇੱਥੇ ਮਸਾ ਦਾ ਸਰੂਪ ਬੰਨ ਕੇ ਲਿਆਇਆ ਜਿਵੇਂ ਪੱਠੇ ਬੰਨ ਕੇ ਲਿਆਈ।
ਹਾਂ, ਮੈਨੂੰ ਫੋਨ ਆਇਆ ਰਾਤ ਤੁਹਾਡੇ ਪਿੰਡੋਂ, ਤੁਸੀਂ ਸਾਈਕਲ ਤੇ ਸਕੂਟਰੀ ਤੇ ਬੰਨ ਕੇ ਲਿਆਏ ਹੋ।
ਅੱਜ ਤੋਂ 33 ਸਾਲ ਪਹਿਲਾਂ।
ਕਿ ਇਹਦੇ ਨਾਲ ਮੇਰੇ ਬੰਦੇ ਨੇ ਤਾਂ ਕਰਕੇ ਦੋਵੇਂ।
ਉਹ ਤੁਹਾਡੀ ਕਿਸੇ ਨਾਲ ਨਹੀਂ ਬਣਦੀ, ਹੱਦ ਕਰਦੇ ਹੋ ਤੁਸੀਂ। ਤੁਹਾਡੀ ਕਿਸੇ ਇੱਕ ਬੰਦੇ ਨਾਲ ਬਣਦੀ ਦੱਸੋ ਹੱਥ ਖੜੇ ਕਰਕੇ। ਅਸੀਂ ਉਸੇ ਨੂੰ ਸਵਾਲ ਕਰਾਂਗੇ, ਦੂਜੇ ਬੰਦੇ ਨੂੰ ਸਵਾਲ ਨਹੀਂ ਕਰਦੇ।
ਇਹਨੇ ਇੱਥੇ ਮੈਨੂੰ ਗਾਲ ਕੱਢ ਕੇ ਦਰਬਾਰ ਸਾਹਿਬ 'ਚ ਗਾਲ ਕੱਢਣੇ ਚੱਲ
ਆ ਕੱਢੀ ਵੀ ਗੱਲ ਕਰੀ, ਮੈਂ ਕਿਹਾ ਬਈ ਬਾਹਰ ਜਾਂਦਾ ਰਿਹਾ ਆਈ ਆ ਕੋਲੇ ਖੜਾ, ਮੈਂ ਗੱਲ ਕਰੀ, ਮੈਂ ਬਾਹਰ ਗਿਆ।
ਆਹ ਖੜਾ ਇਵੇਂ ਮੁੱਕਰ ਜਿਹਾ ਕੋਲੇ ਖੜਾ।
ਜੋ ਗੱਲ ਚ ਮੁੱਕਦੀ ਆ।
ਜਦੋਂ ਤੁਹਾਨੂੰ ਚੁਲਾ ਸਾਹਿਬ ਸੁਣਾਉਂਦੇ, ਇੱਕ ਮਿੰਟ ਗੱਲ ਦਾ ਜਵਾਬ ਦੇ ਕੇ ਜਾਓ, ਭੱਜੋ ਨਾ, ਭੱਜਣ ਦੀ ਕੋਸ਼ਿਸ਼ ਨਾ ਕਰੋ। ਅਸੀਂ ਕੋਈ ਤੁਹਾਨੂੰ ਇਹ ਨਹੀਂ ਕਿ ਤਲਵਾਰ ਬੀੜੀ ਫੜੇ ਆ। ਤਾਂ ਜਦੋਂ ਤੁਹਾਨੂੰ ਕੱਲ ਪੁੱਛਿਆ ਕਕਾਰ ਕਿੱਥੇ ਤੁਹਾਡੇ ਜਾਂ ਕੁਝ, ਤੁਸੀਂ ਉਹ ਕਿੱਥੋਂ ਛਕੇ? ਪੰਜ ਕਕਾਰ ਕਿੱਥੇ ਤੁਹਾਡੇ?
ਪੌਲ ਛਕਿਆ।
ਪੌਲ ਚ ਕਕਾਰ ਨਹੀਂ ਪੂਰੇ ਹੁੰਦੇ।
ਨਾਨਕ ਦੇਵ ਦਾ ਪੌਲ ਛਕਿਆ ਸੀ।
ਨਹੀਂ, ਪੌਲ ਚ ਕਕਾਰ ਨਹੀਂ ਹੁੰਦੇ।
ਤੁਸੀਂ ਬਾਬਾ ਜੀ, ਮੇਰੇ ਨਾਲ ਗੱਲ ਕਰੋ। ਤੁਸੀਂ ਪੌਲ ਛਕ ਲਿਆ, ਪਰ ਤੁਹਾਨੂੰ ਇਹ ਪਤਾ ਵੀ ਗੁਰੂ ਗ੍ਰੰਥ ਸਾਹਿਬ ਮੇਰੀ ਤੇ ਤੁਹਾਨੂੰ ਇਹ ਵੀ ਤਾਂ ਮਨਾ ਹੈਗਾ ਵੀ ਫੋਰਸ ਵਾਲੀ ਥਾਂ ਤੇ ਮਹਾਰਾਜ ਸਰੂਪ ਨਹੀਂ ਰੱਖਣਾ, ਕਿ ਇਹ ਲਾਗੂ ਆ?
ਸ਼ਰਾਬ ਮਾਸ ਸਿਗਰਟ ਬੱਤੀ ਸਾਨੂੰ ਇਹ ਮਨਾ ਹੈ। ਜਿਹੜਾ ਇਹ ਇਹ ਚਲੋ ਠੀਕ ਹੈ, ਜਿਹੜਾ ਗਲਤੀ ਹੋ ਗਈ ਮਾਫੀ ਮੰਗ।
ਹਾਂ। ਅਗਲੀ ਗੱਲ ਨਹੀਂ, ਇੱਕ ਮਿੰਟ ਇੱਥੇ ਖੜੋ, ਗੱਲ ਭੱਜਣਾ ਨਹੀਂਗਾ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿੱਥੇ ਲਿਜਾਣਾ ਹੋਵੇ, ਭਲਾ ਤੁਸੀਂ ਪੌਲ ਛਕਿਆ, ਤੁਸੀਂ ਮਰਜ਼ੀ ਛਕਿਆ, ਗੁਰੂ ਗ੍ਰੰਥ ਸਾਹਿਬ ਲਿਜਾਣ ਦੀ ਮਰਿਆਦਾ ਪੰਜ ਸਿੰਘ ਤਿਆਰ ਬਰ ਤਿਆਰ ਚਾਹੀਦੇ ਆ। ਜੇ ਤਿਆਰ ਬਰ ਤਿਆਰ ਨਹੀਂ ਤਾਂ ਘੱਟੋ ਘੱਟ ਪੰਜ ਆਦਮੀ ਚਾਹੀਦੇ ਆ ਜਿਹੜੇ ਸਾਫ਼ ਸੁਥਰੇ ਹੋਣ, ਨਹਾਤੇ ਧੋਤੇ ਹੋਣ। ਘੱਟੋ ਘੱਟ ਗੋਹੇ ਵਾਲਾ ਤਾਂ ਅੰਨੇ ਨੂੰ ਵੀ ਦਿਸਦਾ। ਤੁਸੀਂ ਆਪ ਕਿਤੇ ਗੋਹੇ ਵਾਲੀ ਟਰਾਲੀ 'ਚ ਬੈਠ ਗਏ ਹੋ?
ਚਲੋ ਜਿਹੜਾ
ਜਾਂ ਤੁਹਾਡੇ ਕੋਈ ਬਜ਼ੁਰਗਾਂ ਨੂੰ ਪਾਇਆ ਕਿ ਗੋਹੇ ਵਾਲੀ ਟਰਾਲੀ 'ਚ?
ਉਹ ਤਾਂ ਇਹਨਾਂ ਨੇ ਇਹਨੇ ਧੋਖੇ ਲਿਆ ਕਹਿੰਦੇ ਕਿੱਥੋਂ।
ਇਹਨਾਂ ਨੇ ਉਹ ਤਾਂ ਕਹਿੰਦੇ ਸਾਨੂੰ, ਕਹਿੰਦੇ ਕਾਰ ਅਸੀਂ ਕਿਹਾ ਸੀ, ਇਹਨਾਂ ਨੇ ਕਿਹਾ ਰਹਿਣ ਦਿਓ।
ਦੇਖੋ ਜੀ, ਉਹ ਤਾਂ ਉਹਨੇ ਧੋਖੇ ਨਾਲ ਲਿਆਉਣਾ ਤੇ ਹੁਣ ਮੈਂ ਤਾਂ ਨਹੀਂ
ਦੇਖਣਾ ਤਾਂ ਤੁਸੀਂ, ਮੈਂ ਤੁਹਾਨੂੰ ਐ ਕਰਦਾ, ਮੈਂ ਤੁਹਾਨੂੰ ਕਹਿੰਦਾ ਰੂੜੀ ਤੇ ਬਹਿ ਜਾਓ ਗੋਹੇ ਵਾਲੀ ਤੇ।
ਜੋ ਕੱਲ ਸ੍ਰੀ ਮੁਕਤਸਰ ਸਾਹਿਬ ਵਿਖੇ 30 ਫੁੱਟੀ ਰੋਡ ਤੇ ਪਿੰਡ ਕੌਣੀ ਦੇ ਡੇਰਾ ਗਿਆਨਦਾਸ ਦੇ ਸੇਵਾਦਾਰ ਸੁਖਦੇਵ ਦਾ ਵੱਲੋਂ ਉੱਥੇ ਜਾ ਕੇ ਸਲੂਨ ਨਾਈ ਦੁਕਾਨ ਤੇ ਦੁਕਾਨ ਦਾ ਮੂਰਤ ਕੀਤਾ ਗਿਆ ਹੈ। ਉਹ ਕੱਲ ਜਥੇਬੰਦੀਆਂ ਵੱਲੋਂ, ਦਰਬਾਰ ਸਾਹਿਬ ਵੱਲੋਂ ਵੀ ਕੱਲ ਉੱਥੇ ਜਾ ਕੇ ਸਾਰੀ ਇਨਕੁਆਇਰੀ ਕੀਤੀ ਗਈ। ਜੋ ਗੁਰੂ ਗ੍ਰੰਥ ਸਾਹਿਬ ਦਾ ਪਾਵਨ ਸਰੂਪ ਸੀ, ਉਹ ਬੜੇ ਸ਼ਰਧਾ ਸਤਿਕਾਰ ਸਹਿਤ ਗੁਰਦੁਆਰਾ ਤਰਨਤਾਰਨ ਬਠਿੰਡਾ ਰੋਡ ਵਿਖੇ ਸ਼ੋਭਿਤ ਕੀਤਾ ਗਿਆ। ਅੱਜ ਕੌਣੀ ਸਾਹਿਬ ਵਿਖੇ, ਕੌਣੀ ਵਿਖੇ ਗੁਰਦੁਆਰਾ ਡੇਰਾ ਬਾਬਾ ਧਿਆਨਦਾਸ ਜੀ ਵਿਖੇ ਆ ਕੇ ਤਲਾਸ਼ੀ ਕੀਤੀ ਗਈ। ਜੋ ਵੇਖਿਆ ਗਿਆ ਬਹੁਤ ਹੀ ਨਿੰਦਣਯੋਗ।
ਜਿੱਥੇ ਦੋ ਭਾਗ ਗੁਰੂ ਗ੍ਰੰਥ ਸਾਹਿਬ ਦੇ ਸ਼ਬਦਾਰਥ ਪੋਥੀ ਭਾਗ ਚੌਥਾ, ਜੋ ਕਿ ਜਿੱਥੇ ਇੱਕ ਕਬਾੜ ਦਾ ਸਮਾਨ ਪਿਆ ਹੋਇਆ ਸੀ, ਉੱਥੇ ਉਹ ਅਲਮਾਰੀ ਰੱਖੀਆਂ ਹੋਈਆਂ ਸੀ, ਜੋ ਕਿ ਬਹੁਤ ਹੀ ਨਿੰਦਰਯੋਗ ਘਟਨਾ ਸੀ ਇਹ। ਇਹ ਅਜੇ ਵੀ ਜਿਹੜਾ ਇਹ ਸੁਖਦੇਵ ਦਾਸ ਆ, ਇਹ ਆਪਦੀਆਂ ਗਲਤੀਆਂ ਨਹੀਂ ਮੰਨ ਰਿਹਾ ਅਜੇ। ਅਜੇ ਵੀ ਟਾਲ ਮਟੋਲ ਕਰ ਰਿਹਾ ਹੈ।
ਇਹ ਸੁਖਦੇਵ ਦਾਸ ਕਹਿੰਦਾ ਕਿ ਇੱਧਰ ਨਾ ਜਾਓ, ਇੱਧਰ ਤਾਂ ਕੂੜਾ ਪਿਆ, ਤੁਸੀਂ ਜਿਹੜੀਆਂ ਸੈਂਚੀਆਂ ਲਈਆਂ ਉਹ ਇੱਧਰਲੇ ਪਾਸੇ।
ਬਿਲਕੁਲ, ਜਿੱਥੇ ਇਹਦੇ ਕੂੜੇ ਪਏ ਆ, ਗੰਢੇ ਪਏ ਨੇ, ਅੰਦਰ ਸਮਾਨ ਪਿਆ ਹੈ, ਕਮਰੇ ਵਿੱਚ ਕੂੜਾ ਕਮਰਾ ਹੀ ਹਾਲ ਉਹ।
ਤੇ ਉੱਥੋਂ
ਉੱਥੋਂ ਸੈਂਚੀਆਂ ਮਿਲੀਆਂ, ਦੋ ਭਾਗ, ਭਾਗ ਪਹਿਲਾ ਭਾਗ ਦੂਜਾ, ਸ਼ਬਦਾਰਥ ਪੋਥੀ, ਗੁਟਕਾ ਸਾਹਿਬ, ਹੋਰ ਗੁਰਬਾਣੀ ਦੀਆਂ ਪੋਥੀਆਂ ਨਾਲ ਮਿਲੀਆਂ, ਬਰਾਮਦ ਹੋਈਆਂ।
ਵੀਡੀਓ ਦਿਖਾਇਓ, ਦਿਓ ਮਾੜੀ।
ਅੱਜ ਜਥੇਦਾਰ ਮੁਕਤੇਸ਼ ਸਿੰਘ ਜੀ ਕੌਣੀ, ਮੈਂਬਰ ਸ਼੍ਰੋਮਣੀ ਗੁਰਦੁਆਰਾ।
ਆ ਜਿੱਥੇ ਕੂੜਾ ਆਂਦਾ, ਆ ਮਿਲੀਆਂ?
ਬਿਲਕੁਲ, ਆ ਮਿਲੀਆਂ ਜੀ।
ਆ ਜਿੱਥੇ ਕੂੜਾ ਆਂਦਾ, ਉਹਦੇ ਵਿੱਚੋਂ ਆ ਚੀਜ਼ਾਂ ਮਿਲੀਆਂ ਜੀ, ਵੇਖ ਲਓ। ਹਜੇ ਕਹਿੰਦਾ ਕਿ ਉੱਧਰ ਕੂੜਾ ਪਿਆ।
ਅੱਜ ਜਥੇਦਾਰ ਨਵਤੇਜ ਸਿੰਘ ਜੀ ਕੌਣੀ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਪਿੰਡ ਕੌਣੀ ਦੀ ਸਾਧ ਸੰਗਤ ਦੀ ਹਾਜ਼ਰੀ ਵਿੱਚ ਜੋ ਗੁਰੂ ਗ੍ਰੰਥ ਸਾਹਿਬ ਪਾਵਨ ਸਰੂਪ ਇੱਥੇ ਬਿਰਾਜਮਾਨ ਸਨ, ਉਹਨਾਂ ਨੂੰ ਬੜੇ ਸਤਿਕਾਰ ਸਹਿਤ ਨਾਲ ਦੇ ਗੁਰਦੁਆਰਾ ਸਾਹਿਬ ਵਿਖੇ ਬਿਰਾਜਮਾਨ ਕੀਤਾ ਗਿਆ ਹੈ। ਜੋ ਪੋਥੀਆਂ ਮਿਲੀਆਂ ਹੈ ਇੱਕ ਕਮਰੇ ਵਿੱਚੋਂ, ਉਹ ਵੀ ਉਹ ਗੁਰਦੁਆਰਾ ਸਾਹਿਬ ਵਿਖੇ ਜਾ ਕੇ ਬਿਰਾਜਮਾਨ ਕੀਤੀਆਂ ਗਈਆਂ ਹਨ। ਇਸ ਦਾ ਜੋ ਵੀ ਕੇਸ ਬਣਦਾ ਹੈ, ਉਹ ਉਹਦਾ ਮਾਮਲਾ ਸਾਰਾ ਪੜਤਾਲ ਕਰਕੇ ਸਾਰਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਭੇਜਿਆ ਜਾਵੇਗਾ। ਜੋ ਵੀ ਸ੍ਰੀ ਅਕਾਲ ਤਖਤ ਫੈਸਲਾ ਕਰੇਗਾ, ਉਹ ਇਸ ਨੂੰ ਮੰਨਣਾ ਹੋਵੇਗਾ।
ਗੁਰੂ ਗ੍ਰੰਥ ਸਾਹਿਬ ਦੇ ਸਰੂਪ ਵੀ ਜਿਹੜੇ ਉਹ ਲੈ ਲਏ ਵਾਪਸ ਕਮੇਟੀ ਨੇ?
ਗੁਰੂ ਗ੍ਰੰਥ ਸਾਹਿਬ ਸਰੂਪ ਜਿਹੜਾ ਕੱਲ੍ਹ ਲੈ ਗਏ ਸੀ ਇਹ ਮੁਕਤਸਰ ਸਾਹਿਬ ਵਿਖੇ, ਉਹ ਸ੍ਰੀ ਮੁਕਤਸਰ ਸਾਹਿਬ ਵਿਖੇ ਗੁਰਦੁਆਰਾ ਤਰਨਤਾਰਨ ਸਾਹਿਬ ਬਠਿੰਡਾ ਰੋਡ ਵਿਖੇ ਸ਼ੋਭਿਤ ਹੈ। ਜੋ ਅੱਜ ਡੇਰੇ ਵਿੱਚੋਂ ਪਾਵਨ ਸਰੂਪ ਸੀ, ਉਹ ਉਹਨੂੰ ਬੜੀ ਸ਼ਰਧਾ ਸਤਿਕਾਰ ਸਹਿਤ ਪਿੰਡ ਸੰਗਤ ਦੀ ਹਾਜ਼ਰੀ ਵਿੱਚ ਨਾਲ ਦੇ ਗੁਰਦੁਆਰਾ ਸਾਹਿਬ ਵਿਖੇ ਬਿਰਾਜਮਾਨ ਕਰਤਾ ਗਿਆ ਹੈ।
ਕਮੇਟੀ ਵੱਲੋਂ ਕੋਈ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ ਇਸ ਸਬੰਧ ਦੇ ਵਿੱਚ?
ਕਿਉਂਕਿ ਧਾਰਮਿਕ ਭਾਵਨਾ ਭੜਕੀਆਂ, ਉਹਦੇ ਸੰਬੰਧੀ ਪੁਲਿਸ ਕਾਰਵਾਈ ਕੋਈ?
ਪੁਲਿਸ ਨੂੰ ਸਾਰੀ ਇਹਦੇ ਵਿੱਚ ਰਿਪੋਰਟ ਦਿੱਤੀ ਆ, ਪਰ ਇਹ ਜਿਹੜਾ ਮਾਮਲਾ ਸ੍ਰੀ ਅਕਾਲ ਤਖਤ ਸਾਹਿਬ ਦਾ ਹੈ, ਇਹ ਸਾਰਾ ਹੀ ਮਾਮਲਾ ਸ੍ਰੀ ਅਕਾਲ ਤਖਤ ਤੇ ਪਹੁੰਚਣਾ ਹੈ।
ਠੀਕ।
ਹੈਲੋ, ਸਾਨੂੰ ਤਾਂ ਰੱਖਣਾ ਪੈਣਾ, ਪੋਥੀਆਂ ਰੱਖਣੀਆਂ ਪੈਣਗੀਆਂ। ਬਾਬਾ ਜੀ, ਸਰੂਪ ਸਾਨੂੰ ਨਿਤਨੇਮ ਤਾਂ ਕਰਨੇ ਪੈਣੇ ਆ ਸਾਨੂੰ।
ਪੰਜ ਪੰਜ ਦਿੱਤੇ ਆ, ਫਿਰ ਆਪਾਂ ਵਾਪਸ ਬੁਲਾ ਲੈਂਦੇ ਹਾਂ।
ਤੁਸੀਂ ਪਹਿਲਾਂ ਰੱਖਿਆ ਹੀ ਸੀ ਨਾ ਸਰੂਪ ਤਾਂ?
ਸਾਰੀ
ਹਾਂ, ਰੱਖਿਆ ਸੀ। ਹੁਣ ਤੁਹਾਡੀ ਕੰਪਲੇਂਟ ਆ ਗਈ। ਹੁਣ ਸ਼੍ਰੋਮਣੀ ਕਮੇਟੀ ਨੂੰ ਅਦਾਰਾ ਮੰਨਦੇ ਹੋ ਕਿ ਨਹੀਂ ਮੰਨਦੇ ਤੁਸੀਂ?
ਮੰਨਦੇ ਆ।
ਫਿਰ ਉਹ ਮੁਲਾਜ਼ਮ ਆਏ ਬੈਠੇ ਆ, ਇਹਨਾਂ ਦੀ ਗੱਲ ਤਾਂ
ਮੈਂ ਕਹਿਣਾ ਵਾਧੀ ਲੈ ਲੈਂਦੇ।
ਉਹ ਜੀ, ਹੁਣ ਗ੍ਰੰਥ ਜੇ ਤਾਂ ਨਹੀਂ ਬਾਹਰ ਤੇ ਉਹ ਤਾਂ ਜੇ ਪ੍ਰਕਾਸ਼ ਉਹ ਤਾਂ ਸਾਨੂੰ ਚਾਹੀਦਾ।
ਹਾਂ, ਫਿਰ ਦੱਸ ਕੇ
ਕਿਉਂ ਤੁਸੀਂ ਐਵੇਂ?
ਜਿੰਨਾ ਚਿਰ ਤੁਸੀਂ ਗੁਨਾਹ ਕੀਤਾ, ਤੁਸੀਂ ਗੁਨਾਹ ਕਰਕੇ ਤੁਹਾਨੂੰ
ਓਕੇ, ਮੈਂ
ਮੈਨੂੰ ਜੀ ਕੋਈ ਆਖਦੇ ਵੀ ਮੈਂ ਲੈ ਕੇ ਜਾਣਾ, ਆਪਣੇ ਮੂਰਤ ਕਰਨਾ ਹੈ ਤੇ ਲੈ ਕੇ
ਤੁਸੀਂ ਇਹਨੂੰ ਗੁਨਾਹ ਨਹੀਂ ਮੰਨਦੇ?
ਸੰਗਤ ਜੇ ਤੁਹਾਡੇ ਨਾਲ ਹੈਗੀ ਹੈ, ਸੰਗਤ ਕੋਈ ਦੱਸ ਬੰਦੇ ਹੈਗੇ ਤਾਂ ਤੁਸੀਂ ਰੱਖ ਲਓ, ਜਦੋਂ ਸੰਗਤ ਦੀ ਸਾਰੀ
ਨਹੀਂ, ਸੰਗਤ ਨੂੰ ਫਿਰ ਬੇਨਤੀ ਹੈ ਸਾਡੀ ਵੀ ਗੁਰੂ ਗ੍ਰੰਥ ਸਾਹਿਬ ਸਾਡਾ ਪ੍ਰਕਾਸ਼ ਆ, ਪ੍ਰਕਾਸ਼ ਹੈ। ਹਾਂ, ਦੂਜਾ ਜਿਹੜਾ ਪ੍ਰਕਾਸ਼ ਆ, ਪ੍ਰਕਾਸ਼ ਦੂਜਾ ਲੈ ਲੈ। ਠੀਕ ਹੈ।
ਕਿੰਨੇ ਸਰੂਪ ਹੋਰ ਆ?
ਤੇ ਦੋ ਸੀਗੇ, ਇੱਕ ਕਮੇਟੀ ਵਾਲਿਆਂ ਨੇ ਦੇਤਾ।
ਹੁਣ ਇੱਕ ਇੱਥੇ?
ਹਾਂ, ਇਹਦੇ ਪ੍ਰਕਾਸ਼ ਹਾਂ।
ਬਾਬਾ ਵੀ ਜਾਣਾ। ਇਹ ਵੀ ਲੈ ਜਾਣਾ।
ਤੁਸੀਂ ਲੌਕ ਖੋਲੋ ਦਰਬਾਰ ਸਾਹਿਬ
ਉਹ ਵੀ ਲੈ ਜਾਣਾ।
ਇੱਥੇ ਲੋਕਲ ਗੁਰਦੁਆਰਾ ਸਾਹਿਬ ਪਿੰਡ ਦੀ ਸੰਗਤ ਖੜੀ ਆ, ਇੱਥੇ ਕਿਸੇ ਗੁਰਦੁਆਰਾ ਬਿਰਾਜਮਾਨ ਕਰ ਲਓ, ਕਿਸੇ ਗੁਰਦੁਆਰਾ ਸਾਹਿਬ ਕਰ ਲਓ ਬਿਰਾਜਮਾਨ, ਜਾਂ ਅਸੀਂ ਮੁਫਤ ਦੇ ਵਾਸਤੇ ਲੈ ਕੇ ਆਵਾਂਗੇ। ਜਿਵੇਂ ਸੰਗਤ ਦਾ ਫੈਸਲਾ, ਸੰਗਤ ਫੈਸਲਾ ਕਰ ਲੇ, ਜੇ ਇੱਥੇ ਕੋਈ ਬਿਰਾਜਮਾਨ ਕਰਨਾ ਹੈ ਗੁਰੂ ਘਰ ਦੇ ਵਿੱਚ, ਉਹ ਬਿਰਾਜਮਾਨ ਕਰ ਲਓ।
ਅਸੀਂ ਵੀ
ਹਾਂ ਠੀਕ ਆ ਜੀ, ਇਹਨਾਂ ਨੇ ਨਾ ਹੀ ਗੁਰੂ ਸਰ ਦਾ ਲੈਤਾ ਗੁਰਦੁਆਰੇ ਦਾ, ਫਿਰ ਉੱਥੇ
ਨਹੀਂ, ਗੁਰੂ ਸਰ ਦਾ ਨਹੀਂ ਜੀ ਮੈਂ ਨਾਂ ਲਿਆ। ਗੁਰੂ ਸਰ ਕੋਲੇ ਜੇ ਮੂੰਹ ਚੋਂ ਸੀਗਾ, ਮੈਂ ਗਲਤੀ ਨਿਕਲੀ ਕਰਕੇ ਨਿਕਲ ਗਿਆ।
ਗਲਤੀ।
ਮੈਂ ਐਡਾ ਕੋਈ ਐਡਾ ਕਮਲਾ ਨਹੀਂ ਮੈਂ ਜਿਹੜਾ ਮੈਂ ਗੁਰਦੁਆਰਾ ਨਾਂ ਲਿਆ। ਮੈਂ ਮੇਰਾ ਇੱਕ ਮੈਥੋਂ ਨਾਂ ਹੋਰ ਵੀ ਨਿਕਲ ਗਿਆ ਸੀ। ਮੇਰਾ ਨਾਂ ਪੁੱਛਿਆ ਉਹਨੇ ਨੇ, ਮੈਥੋਂ ਅਸਲੀ ਚ ਹੋਰ ਨਾਂ ਨਿਕਲ ਗਿਆ ਸੀ, ਕਮਰਜੀਤ, ਅਮਰਜੀਤ, ਅਮਰਜੀਤ ਸੁਖਦੇਵ। ਮੇਰਾ ਅਮਰਜੀਤ ਵੀ ਨਾਮ ਮੂੰਹ ਚੋਂ ਨਿਕਲ ਗਿਆ ਸੀ ਉਹ ਪਰਮਾ ਭਰਾ।
ਨਹੀਂ, ਤੁਸੀਂ ਅਮਰਜੀਤ ਤੋਂ।
ਵਿੱਚੇ ਲਓ ਵੀ ਨਾਲ ਬੰਦੇ ਚਾਰੇ ਨੋਟ ਕਰ ਲਾਂ ਜਿਹੜੇ ਨਾਲ ਗਏ।
ਬਸ ਉਹ ਇੱਥੇ ਹੀ ਹੁੰਦੇ ਬਾਬਾ ਜੀ,
ਉਹ ਲਿਖਾਓ ਸਾਰਿਆਂ ਨੂੰ।
ਫਿਰ ਮਾਸਟਰ ਜੀ ਤੁਹਾਨੂੰ ਫੋਨ ਲਾਈ ਜਾਂਦੇ ਆ, ਉਹ ਆਂਹਦੇ ਮੁਕਤਸਰ ਗਏ ਆ ਤੇ ਤੁਸੀਂ ਬੈਠੇ ਹੋ ਉੱਧਰ ਅੰਦਰ, ਤੇ ਬੋਤਲ ਚੱਕ ਲਓ ਬੰਦ ਕਰ ਦਿੱਤੀ।